SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਕਤਲ। ਸਫਾਈ ਦੇ ਵਕੀਲ ਨੇ ਅਦਾਲਤ ਵਿੱਚ ਪਾਗਲਪਨ ਦੀ ਦਲੀਲ ਪੇਸ਼ ਕੀਤੀ ਸੀ। ਇਸ ਦੇ ਸਿਵਾ ਇਸ ਅਜੀਬੋ-ਗਰੀਬ ਜੁਰਮ ਦੀ ਵਿਆਖਿਆ ਪੇਸ਼ ਕੀਤੀ ਜਾ ਸਕਦੀ ਸੀ? ਇੱਕ ਸਵੇਰੇ ਸਤੋ ਦੇ ਕਰੀਬ ਸਰਕੰਡਿਆਂ ਵਿੱਚ ਇੱਕ ਮਰਦ ਅਤੇ ਇੱਕ ਔਰਤ ਦੀਆਂ ਲਾਸ਼ਾਂ ਮਿਲੀਆਂ। ਦੋਨਾਂ ਉਧੇੜ ਉਮਰ ਦੇ ਸਨ ਅਤੇ ਉਹਨਾਂ ਦਾ ਸ਼ੁਮਾਰ ਸ਼ਹਿਰ ਦੇ ਨਾਮੀ ਦੌਲਤਮੰਦਾਂ ਵਿੱਚ ਹੁੰਦਾ ਸੀ। ਔਰਤ 3 ਸਾਲ ਤੋਂ ਵਿਧਵਾ ਸੀ ਤੇ ਇੱਕ ਸਾਲ ਪਹਿਲਾਂ ਹੀ ਇਸ ਮਰਦ ਨਾਲ ਉਸ ਦਾ ਵਿਆਹ ਹੋਇਆ ਸੀ। ਉਹਨਾਂ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਸੀ ਤੇ ਨਾ ਹੀ ਉਹਨਾਂ ਨੂੰ ਲੁੱਟਿਆ ਗਿਆ ਸੀ। ਅਜਿਹਾ ਵਿਖਾਈ ਦਿੰਦਾ ਸੀ ਕਿ ਇਹਨਾਂ ਦੋਵਾਂ ਨੂੰ ਕਿਸੇ ਲੰਮੇ ਤਿੱਖੇ ਫੌਲਾਦੀ ਸੂਏ ਨਾਲ ਇੱਕੋ ਹੀ ਵਾਰ ਕਰਨ ਦੇ ਬਾਅਦ ਦਰਿਆ ਵਿੱਚ ਸੁੱਟ ਦਿੱਤਾ ਗਿਆ ਸੀ। ਤਫ਼ਤੀਸ਼ ਨਾਲ ਕੁਝ ਸਾਫ਼ ਨਾ ਹੋਇਆ। ਜਿਨ੍ਹਾਂ ਮਲਾਹਾਂ ਨੇ ਲਾਸ਼ਾਂ ਦੀ ਖ਼ਬਰ ਪਹੁੰਚਾਈ ਸੀ, ਉਹਨਾਂ ਕੋਲੋਂ ਪੁੱਛ-ਗਿੱਛ ਤੋਂ ਵੀ ਕੁਝ ਹਾਸਲ ਨਾ ਹੋਇਆ। ਇਸ ਅੰਨ੍ਹੇ ਕਤਲ ਦੀ ਤਫ਼ਤੀਸ਼ ਖ਼ਤਮ ਹੋਣ ਹੀ ਵਾਲੀ ਸੀ ਕਿ ਕਰੀਬੀ ਪਿੰਡ ਦਾ ਇੱਕ ਨੌਜਵਾਨ ਤਰਖਾਣ ਜਾਰਜ ਲੂਈ, ਲੋਕਾਂ ਨੇ ਜਿਸ ਦਾ ਨਾਂ ਬੁਰਜੂਆ ਰੱਖਿਆ ਹੋਇਆ ਸੀ, ਖ਼ੁਦ ਹੀ ਇਸ ਕਤਲ ਦੇ ਸਬੰਧ ਵਿੱਚ ਪੇਸ਼ ਹੋ ਗਿਆ। ਹਰ ਸਵਾਲ ਦੇ ਜਵਾਬ ਵਿੱਚ ਉਹ ਇਹੀ ਕਹਿੰਦਾ, "ਮੈਂ ਇਸ ਬੰਦੇ ਨੂੰ 2 ਸਾਲ ਤੋਂ ਜਾਣਦਾ ਸੀ ਅਤੇ ਇਸ ਔਰਤ ਨੂੰ 6 ਮਹੀਨੇ ਤੋਂ। ਇਹ ਅਕਸਰ ਮੇਰੇ ਕੋਲ ਪੁਰਾਣੇ ਫਰਨੀਚਰ ਦੀ ਮੁਰੰਮਤ ਲਈ ਆਉਂਦੇ ਸਨ, ਕਿਉਂਕਿ ਮੈਂ ਇਸ ਕੰਮ ਵਿੱਚ ਖਾਸਾ ਮਾਹਿਰ ਮੰਨਿਆ ਜਾਂਦਾ ਹਾਂ।" ਅਤੇ ਜਦੋਂ ਉਸ ਨੂੰ ਇਹ ਸਵਾਲ ਪੁੱਛਿਆ ਜਾਂਦਾ, "ਤੂੰ ਇਹਨਾਂ ਨੂੰ ਕਿਉਂ ਕਤਲ ਕੀਤਾ?" ਤਾਂ ਉਹ ਤੱਟ-ਫੱਟ ਇੱਕ ਹੀ ਜਵਾਬ ਦਿੰਦਾ, "ਮੈਂ ਉਹਨਾਂ ਨੂੰ ਇਸ ਲਈ ਕਤਲ ਕੀਤਾ ਕਿ ਮੈਂ ਉਹਨਾਂ ਨੂੰ ਕਤਲ ਕਰਨਾ ਚਾਹੁੰਦਾ ਸੀ।" ਇਸ ਦੇ ਇਲਾਵਾ ਉਸ ਕੋਲੋਂ ਹੋਰ ਕੋਈ ਗੱਲ ਨਹੀਂ ਉਗਲਾਈ ਜਾ ਸਕੀ। ਇੱਕ ਗੱਲ ਸਾਫ਼ ਸੀ ਕਿ ਇਹ ਨੌਜਵਾਨ ਕਿਸੇ ਦੀ ਨਾਜਾਇਜ਼ ਔਲਾਦ ਸੀ, ਜਿਸ ਨੂੰ ਪਰਵਰਿਸ਼ ਲਈ ਇਸ ਪਿੰਡ ਵਿੱਚ ਕਿਸੇ ਨਰਸ ਦੇ ਸਪੁਰਦ ਕਰ ਦਿੱਤਾ ਗਿਆ ਸੀ ਅਤੇ ਫਿਰ ਕੁਝ ਅਰਸੇ ਦੇ ਬਾਅਦ ਉਸ ਦੇ ਮਾਂ-ਬਾਪ ਨੇ ਉਸ ਨੂੰ ਭੁਲਾ ਦਿੱਤਾ ਸੀ। ਉਸ ਦਾ ਨਾਂ ਤਾਂ ਜਾਰਜ ਲੂਈ ਤੋਂ ਸਿਵਾ ਹੋਰ ਕੋਈ ਨਹੀਂ ਸੀ, ਪਰ ਹਾਲਾਂਕਿ ਉਹ ਸ਼ੁਰੂ ਤੋਂ ਇੱਕ ਜ਼ਹੀਨ ਅਤੇ ਨੇਕ ਮੁੰਡਾ ਸਾਬਤ ਹੋਇਆ ਸੀ ਅਤੇ ਆਪਣੇ ਹਾਣੀਆਂ ਦੇ ਮੁਕਾਬਲੇ ਕਿਤੇ ਜ਼ਿਆਦਾ ਸ਼ਾਇਸਤਾ ਅਤੇ ਨਫ਼ੀਸ ਆਦਤਾਂ ਦਾ ਧਾਰਨੀ ਸੀ, ਇਸ ਲਈ ਸਭ ਲੋਕ ਉਸ ਨੂੰ ਬੁਰਜੂਆ ਕਹਿੰਦੇ ਸਨ ਅਤੇ ਛੇਤੀ ਹੀ ਇਹੀ ਉਸ ਦੇ ਨਾਮ ਦੇ ਤੌਰ 'ਤੇ ਪ੍ਰਚੱਲਤ ਹੋ ਗਿਆ। ਜਦੋਂ ਉਸ ਨੇ ਲੱਕੜੀ ਦਾ ਕੰਮ ਸ਼ੁਰੂ ਕੀਤਾ ਤਾਂ ਕੁਝ ਹੀ ਅਰਸੇ ਵਿੱਚ ਉਸ ਦੀ ਕਾਰੀਗਰੀ ਦੇ ਚਰਚੇ ਦੂਰ-ਦੂਰ ਤੱਕ ਹੋਣ ਲੱਗੇ। ਕਦੇ-ਕਦੇ ਤਾਂ ਉਹ ਲੱਕੜੀ ਦੀਆਂ ਮੂਰਤੀਆਂ ਵੀ ਬਣਾਇਆ ਕਰਦਾ ਸੀ। ਇਹ ਵੀ ਕਿਹਾ ਜਾਂਦਾ ਸੀ ਕਿ ਉਹ ਇੱਕ ਪੱਕਾ ਸੋਸ਼ਲਿਸਟ ਸੀ, ਕਮਿਊਨਿਸਟ ਅਤੇ ਨਿਹਲਵਾਦ ਦੇ ਵਿਚਾਰਾਂ ਦਾ ਕੱਟੜ ਪੈਰੋਕਾਰ ਸੀ। ਖ਼ੂਨ ਦੇ ਪਿਆਸੇ ਨਾਵਲਾਂ ਦਾ ਸ਼ੌਕੀਨ। ਉਹ ਆਪਣੇ ਇਲਾਕੇ ਵਿੱਚ ਖਾਸਾ ਅਸਰ-ਰਸੂਖ਼ ਰੱਖਣ ਵਾਲਾ ਅਤੇ ਮਜ਼ਦੂਰਾਂ ਤੇ ਕਿਸਾਨਾਂ ਦੇ ਸਿਆਸੀ ਜਲਸਿਆਂ ਵਿੱਚ ਇੱਕ ਤੇਜ਼-ਤਰਾਰ ਭਾਸ਼ਣਬਾਜ਼ ਦੇ ਤੌਰ 'ਤੇ ਜਾਣਿਆ ਜਾਂਦਾ ਸੀ।
ਸਫ਼ਾਈ ਦੇ ਵਕੀਲ ਨੇ ਅਦਾਲਤ ਵਿੱਚ ਉਸਦੇ ਬਚਾਅ ਵਿੱਚ ਪਾਗਲਪਨ ਦੀ ਦਲੀਲ ਪੇਸ਼ ਕੀਤੀ ਸੀ। ਇਹ ਕਿਵੇਂ ਹੋ ਸਕਦਾ ਸੀ ਕਿ ਇੱਕ ਤਰਖਾਣ ਆਪਣੇ ਚੰਗੇ ਗਾਹਕਾਂ ਨੂੰ ਮਾਰ ਸੁੱਟੇ, ਜੋ ਦੌਲਤਮੰਦ ਵੀ ਸਨ ਤੇ ਦਰਿਆ-ਦਿਲ ਵੀ? ਇਹ ਗੱਲ ਮੁਲਜ਼ਮ ਨੇ ਖ਼ੁਦ ਮੰਨੀ ਸੀ। ਅਜਿਹੇ ਗਾਹਕ ਜਿਨ੍ਹਾਂ ਨੇ ਬੀਤੇ 2 ਸਾਲ ਦੇ ਦੌਰਾਨ ਉਸ ਕੋਲੋਂ ਘੱਟੋ-ਘੱਟ 3000 ਫਰਾਂਕ ਦਾ ਕੰਮ ਕਰਵਾਇਆ ਸੀ। ਇਸ ਦਾ ਪਰਿਣਾਮ ਉਸ ਦੇ ਖਾਤਿਆਂ ਵਿੱਚੋਂ ਮਿਲਿਆ ਸੀ। ਇੱਕ ਹੀ ਜਵਾਬ ਬਾਕੀ ਰਹਿ ਜਾਂਦਾ ਸੀ, ਪਾਗਲਪਨ। ਇੱਕ ਹੇਠਲੇ ਦਰਜੇ ਦਾ ਵਿਅਕਤੀ ਜੋ ਸਾਰੇ ਬੁਰਜ਼ੂਆ ਤਬਕੇ ਤੋਂ ਬਦਲਾ ਲੈਣ ਦੀ ਲਿਲਕ ਖਾਤਰ ਦੋ ਬੁਰਜ਼ੂਆ ਵਿਅਕਤੀਆਂ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਇਸ ਮੌਕੇ 'ਤੇ ਨਿਹਾਇਤ ਮੁਹਾਰਤ ਨਾਲ ਸਫ਼ਾਈ ਦੇ ਵਕੀਲ ਨੇ ਉਸਦੇ ਦੂਸਰੇ ਨਾਂ ਬੁਰਜ਼ੂਆ ਦਾ ਹਵਾਲਾ ਵੀ ਦੇ ਦਿੱਤਾ ਸੀ, ਜੋ ਇਸ ਦੇ ਇਲਾਕੇ ਦੇ ਲੋਕਾਂ ਨੇ ਇਸ ਵਿਚਾਰੇ ਨੂੰ ਦੇ ਰੱਖਿਆ ਸੀ। ਅਦਾਲਤ ਨੂੰ ਮੁਖ਼ਾਤਬ ਕਰਦੇ ਹੋਏ ਸਫ਼ਾਈ ਦੇ ਵਕੀਲ ਨੇ ਕਿਹਾ, "ਕੀ ਇਹ ਕਿਸਮਤ ਦੀ ਸਿਤਮ-ਜ਼ਰਾਫ਼ੀ ਨਹੀਂ? ਅਜਿਹੀ ਸਿਤਮ-ਜ਼ਰਾਫ਼ੀ ਜੋ ਇਹੋ ਜਿਹੇ ਵਿਚਾਰੇ ਕਿਸਮਤ-ਮਾਰੇ ਨੌਜਵਾਨਾਂ ਨੂੰ ਪਾਗਲਪਨ ਦੀ ਤਰਫ਼ ਧੱਕ ਦੇਵੇ, ਜਿਸਦਾ ਨਾ ਬਾਪ ਹੈ ਤੇ ਨਾ ਮਾਂ। ਇਹ ਨੌਜਵਾਨ ਜੋ ਰਿਪਬਲਿਕਨਾਂ ਦਾ ਹਾਮੀ ਹੈ, ਇਹ ਮੈਂ ਕੀ ਕਹਿ ਰਿਹਾ ਹਾਂ, ਇਹ ਤਾਂ ਉਸੇ ਸਿਆਸੀ ਪਾਰਟੀ ਨਾਲ ਸੰਬੰਧ ਰੱਖਦਾ ਹੈ ਜਿਸਦੇ ਮੈਂਬਰਾਂ ਨੂੰ ਕੁਝ ਅਰਸਾ ਪਹਿਲਾਂ ਸਰਕਾਰ ਜਾਂ ਤਾਂ ਗੋਲੀ ਨਾਲ ਉਡਾ ਦਿੰਦੀ ਸੀ ਜਾਂ ਫਿਰ ਜਲਾਵਤਨ ਕਰ ਦਿੰਦੀ ਸੀ ਅਤੇ ਹੁਣ ਉਸੇ ਸਿਆਸੀ ਜਮਾਤ ਦਾ ਇਹ ਹਕੂਮਤ ਖੁੱਲ੍ਹੀਆਂ ਬਾਹਾਂ ਨਾਲ ਸਵਾਗਤ ਕਰਦੀ ਹੈ। ਅੱਗਜ਼ਨੀ ਇਸਦੇ ਅਸੂਲਾਂ ਵਿੱਚ ਸ਼ਾਮਲ ਹੈ ਅਤੇ ਕਤਲ ਇੱਕ ਆਮ ਘਟਨਾ ਹੈ। ਜਿਨ੍ਹਾਂ ਸਿਧਾਂਤਾਂ ਦੀ ਕਦੇ ਨਿਖੇਧੀ ਕੀਤੀ ਜਾਂਦੀ ਸੀ, ਅੱਜ ਉਹਨਾਂ ਨੂੰ ਜਲਸਿਆਂ ਵਿੱਚ ਵਡਿਆਈ ਬਖ਼ਸ਼ੀ ਜਾਂਦੀ ਹੈ ਅਤੇ ਇਸ ਗੱਲ ਨੇ ਇਸ ਨੌਜਵਾਨ ਨੂੰ ਪਾਗਲ ਬਣਾ ਦਿੱਤਾ। ਇਸ ਨੌਜਵਾਨ ਨੇ ਰਿਪਬਲਿਕਨਾਂ ਨੂੰ ਅਤੇ ਔਰਤਾਂ ਨੂੰ, ਹਾਂ, ਔਰਤਾਂ ਨੂੰ ਐਮ. ਗੰਬੇਤਾ ਅਤੇ ਐਮ. ਗਰੇਵੀ ਦੀ ਜਾਨ ਲੈਣ ਦਾ ਸੱਦਾ ਦਿੰਦੇ ਹੋਏ ਸੁਣਿਆ। ਬੱਸ ਇਸ ਦੇ ਕਮਜ਼ੋਰ ਮਨ 'ਤੇ ਅਸਰ ਹੋ ਗਿਆ ਤੇ ਇਸ 'ਤੇ ਖ਼ੂਨ ਸਵਾਰ ਹੋ ਗਿਆ। ਬੁਰਜ਼ੂਆ ਤਬਕੇ ਦੇ ਖ਼ੂਨ ਦਾ ਪਿਆਸਾ ਬਣ ਗਿਆ। ਭੱਦਰ ਲੋਕੋ, ਇਸ ਕਤਲ ਦਾ ਮੁਲਜ਼ਮ ਇਹ ਨੌਜਵਾਨ ਨਹੀਂ, ਸਗੋਂ ਸਮਾਜ ਹੈ।" ਅਦਾਲਤ ਵਿੱਚ ਮੌਜੂਦ ਸਭ ਲੋਕਾਂ ਦੀ ਬਹੁ-ਗਿਣਤੀ ਦਲੀਲ ਦੇ ਪੱਖ ਵਿੱਚ ਸਿਰ ਹਿਲਾਉਣ ਲੱਗੀ। ਐਨ ਸਾਫ਼ ਸੀ ਕਿ ਸਫ਼ਾਈ ਦਾ ਵਕੀਲ ਇਹ ਮੁਕੱਦਮਾ ਤਕਰੀਬਨ ਜਿੱਤ ਹੀ ਚੁੱਕਿਆ ਸੀ। ਸਰਕਾਰੀ ਵਕੀਲ ਸਿਰ ਝੁਕਾਈ ਖ਼ਾਮੋਸ਼ ਬੈਠਾ ਰਿਹਾ। ਫਿਰ ਜੱਜ ਨੇ ਮੁਲਜ਼ਮ ਕੋਲੋਂ ਆਖ਼ਰੀ ਰਸਮੀ ਸਵਾਲ ਪੁੱਛਿਆ, "ਕੀ ਮੁਲਜ਼ਮ ਆਪਣੇ ਬਚਾਅ ਵਿੱਚ ਕੁਝ ਕਹਿਣਾ ਚਾਹੁੰਦਾ ਹੈ?" ਨੌਜਵਾਨ ਉੱਠ ਕੇ ਖੜ੍ਹਾ ਹੋਇਆ। ਉਸਦਾ ਕੱਦ ਦਰਮਿਆਨਾ, ਵਾਲ ਸੁਨਹਿਰੀ ਤੇ ਸ਼ਾਂਤ, ਸਾਫ਼ ਸੁਰਮਈ ਅੱਖਾਂ ਸਨ। ਉਹ ਕਮਜ਼ੋਰ ਦਿੱਖ ਵਾਲੇ ਦੁਬਲੇ-ਪਤਲੇ ਨੌਜਵਾਨ ਨੇ ਬੁਲੰਦ, ਗੂੰਜਵੀਂ ਤੇ ਸਪੱਸ਼ਟ ਆਵਾਜ਼ ਵਿੱਚ ਬੋਲਣਾ ਸ਼ੁਰੂ ਕੀਤਾ ਅਤੇ ਉਸਦੇ ਪਹਿਲੇ ਕੁਝ ਸ਼ਬਦ ਹੀ ਉਸ ਦੇ ਬਾਰੇ ਵਿੱਚ ਕਾਇਮ ਕੀਤੀ ਗਈ ਆਮ ਰਾਏ ਨੂੰ ਬਦਲ ਦਿੱਤਾ।
ਉਸਨੇ ਕਿਸੇ ਐਲਾਨੀਆ ਅੰਦਾਜ਼ ਵਿੱਚ ਬੋਲਣਾ ਸ਼ੁਰੂ ਕੀਤਾ, ਪਰ ਇੱਕ-ਇੱਕ ਸ਼ਬਦ ਵਿੱਚ ਐਨੀ ਸਪੱਸ਼ਟਤਾ ਨਾਲ ਅਦਾ ਕੀਤਾ ਕਿ ਇਹ ਕਮਰੇ ਦੇ ਆਖ਼ਰੀ ਕੋਨੇ ਤੱਕ ਸੁਣਾਈ ਦਿੰਦਾ ਸੀ। "ਜਨਾਬੇ ਆਲਾ, ਮੈਂ ਕਿਸੇ ਪਾਗਲਖਾਨੇ ਵਿੱਚ ਨਹੀਂ ਜਾਣਾ ਚਾਹੁੰਦਾ। ਇਸ ਨਾਲੋਂ ਤਾਂ ਮੈਂ ਮੌਤ ਨੂੰ ਬਿਹਤਰ ਸਮਝਦਾ ਹਾਂ। ਇਸ ਲਈ ਮੈਂ ਸਭ ਕੁਝ ਦੱਸ ਦੇਣਾ ਚਾਹੁੰਦਾ ਹਾਂ। ਮੈਂ ਇਸ ਔਰਤ ਅਤੇ ਇਸ ਮਰਦ ਨੂੰ ਇਸ ਲਈ ਕਤਲ ਕੀਤਾ ਕਿ ਇਹ ਦੋਨੋਂ ਮੇਰੇ ਮਾਂ-ਪਿਓ ਸਨ। ਮੇਰੀ ਕਹਾਣੀ ਸੁਣੋ ਅਤੇ ਫ਼ੈਸਲਾ ਸੁਣਾਓ। ਇੱਕ ਔਰਤ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਅਤੇ ਪਰਵਰਿਸ਼ ਲਈ ਇੱਕ ਨਰਸ ਦੇ ਹਵਾਲੇ ਕਰ ਦਿੱਤਾ। ਕੀ ਉਹ ਜਾਣਦੀ ਸੀ ਕਿ ਉਹ ਨਰਸ ਇਸ ਮਾਸੂਮ ਜਾਨ ਨੂੰ ਕਿੱਥੇ ਲੈ ਗਈ? ਉਸ ਦੀ ਕਿਸਮਤ ਵਿੱਚ ਸਦੀਵੀ ਜ਼ਿੱਲਤ, ਨਾਜਾਇਜ਼ ਔਲਾਦ ਦੀ ਬਦਨਾਮੀ ਲਿਖ ਦਿੱਤੀ। ਨਹੀਂ, ਇਸ ਤੋਂ ਵੀ ਅੱਗੇ, ਉਸ ਨੂੰ ਮੌਤ ਦਾ ਦੰਡ ਸੁਣਾ ਦਿੱਤਾ, ਕਿਉਂਕਿ ਉਸਨੇ ਤਾਂ ਇਸ ਬੱਚੇ ਨੂੰ ਯਤੀਮ ਬਣਾ ਕੇ ਸੁੱਟ ਦਿੱਤਾ ਸੀ ਅਤੇ ਉਹ ਉਹਨਾਂ ਨਰਸਾਂ ਦੀ ਤਰ੍ਹਾਂ ਮਾਹਵਾਰ ਖ਼ਰਚਾ ਨਾ ਮਿਲਣ ਕਾਰਨ ਉਹ ਨਰਸ ਵੀ ਇਸ ਨੂੰ ਭੁੱਖ ਅਤੇ ਲਾਪਰਵਾਹੀ ਦੀ ਮੌਤ ਮਰਨ ਦਿੰਦੀ। ਪਰ ਮੈਨੂੰ ਜਿਸ ਔਰਤ ਨੇ ਪਾਲਿਆ, ਉਹ ਇੱਕ ਰਹਿਮਦਿਲ ਔਰਤ ਸੀ। ਮੇਰੀ ਆਪਣੀ ਮਾਂ ਨਾਲੋਂ ਕਿਤੇ ਵਧੇਰੇ ਰਹਿਮਦਿਲ, ਵਧੇਰੇ ਔਰਤ, ਵਧੇਰੇ ਅਜ਼ੀਮ ਤੇ ਵਧੇਰੇ ਮਾਂ ਸੀ। ਉਸਨੇ ਮੈਨੂੰ ਪਾਲ-ਪੋਸ ਕੇ ਵੱਡਾ ਕੀਤਾ। ਉਸਨੇ ਇਹ ਕੰਮ ਕਰਕੇ ਗ਼ਲਤੀ ਕੀਤੀ। ਉਸਨੂੰ ਚਾਹੀਦਾ ਸੀ ਕਿ ਉਹ ਇਸ ਘਿਨਾਉਣੀ ਜਾਨ ਨੂੰ ਮਰ ਜਾਣ ਦਿੰਦੀ। ਇਸ ਤਰ੍ਹਾਂ ਦੇ ਬਦਨਸੀਬਾਂ ਨੂੰ ਨਗਰ ਵਾਲੇ ਕੂੜੇ-ਕਰਕਟ ਦੀ ਤਰ੍ਹਾਂ ਬਾਹਰ ਸੁੱਟ ਆਉਂਦੇ ਸਨ, ਜਿਵੇਂ ਗ਼ਜ਼ਾਲਤ ਤੋਂ ਨਗਰ ਨੂੰ ਛੁਟਕਾਰਾ ਦਿਵਾ ਦਿੱਤਾ ਹੋਵੇ। ਮੈਨੂੰ ਬਚਪਨ ਤੋਂ ਹੀ ਇੱਕ ਧੁੰਦਲਾ ਜਿਹਾ ਅਹਿਸਾਸ ਸੀ ਕਿ ਮੇਰੇ ਮੋਢਿਆਂ 'ਤੇ ਕਿਸੇ ਜ਼ਿੱਲਤ ਜਾਂ ਬਦਨਾਮੀ ਦਾ ਬੋਝ ਹੈ। ਇੱਕ ਦਿਨ ਦੂਜੇ ਬੱਚਿਆਂ ਨੇ ਮੈਨੂੰ ਹਰਾਮੀ ਕਹਿ ਕੇ ਬੁਲਾਇਆ। ਉਹਨਾਂ ਨੂੰ ਇਸ ਗਾਲ੍ਹ ਦਾ ਮਤਲਬ ਤੱਕ ਪਤਾ ਨਹੀਂ ਸੀ, ਜੋ ਉਹਨਾਂ ਵਿੱਚੋਂ ਕਿਸੇ ਨੇ ਆਪਣੇ ਘਰ ਵਿੱਚ ਸੁਣੀ ਸੀ। ਮਤਲਬ ਤਾਂ ਮੈਨੂੰ ਵੀ ਪਤਾ ਨਹੀਂ ਸੀ, ਪਰ ਫਿਰ ਵੀ ਇਹ ਗਾਲ੍ਹ ਮੇਰੇ ਕੰਨਾਂ ਵਿੱਚ ਪਿਘਲੇ ਹੋਏ ਕੱਚ ਦੀ ਤਰ੍ਹਾਂ ਉਤਰ ਗਈ। ਤੁਸੀਂ ਕਹਿ ਸਕਦੇ ਹੋ ਕਿ ਮੈਂ ਸਕੂਲ ਵਿੱਚ ਸਭ ਤੋਂ ਜ਼ਹੀਨ ਬੱਚਾ ਸੀ। ਜੇਕਰ ਮੇਰੇ ਮਾਂ-ਬਾਪ ਮੈਨੂੰ ਲਾਵਾਰਸ ਸੁੱਟ ਦੇਣ ਦਾ ਜੁਰਮ ਨਾ ਕਰਦੇ ਤਾਂ ਸ਼ਾਇਦ ਮੈਂ ਇੱਕ ਸ਼ਰੀਫ਼ ਆਦਮੀ ਜਾਂ ਫਿਰ ਇੱਕ ਵੱਡਾ ਦਾਨਿਸ਼ਵਰ ਜ਼ਰੂਰ ਬਣ ਗਿਆ ਹੁੰਦਾ। ਇਹ ਜੁਰਮ ਮੇਰੇ ਖ਼ਿਲਾਫ਼ ਕੀਤਾ ਗਿਆ ਸੀ। ਮੈਂ ਉਸ ਜੁਰਮ ਦਾ ਸ਼ਿਕਾਰ ਸੀ ਅਤੇ ਉਹ ਇਸ ਜੁਰਮ ਦੇ ਮੁਜਰਿਮ ਸਨ। ਮੈਂ ਲਾਚਾਰ ਸੀ ਅਤੇ ਉਹ ਬੇਰਹਿਮ। ਉਹਨਾਂ ਨੂੰ ਮੇਰੇ ਨਾਲ ਮੁਹੱਬਤ ਕਰਨੀ ਚਾਹੀਦੀ ਸੀ, ਪਰ ਉਹਨਾਂ ਨੇ ਮੈਨੂੰ ਵਗਾਹ ਸੁੱਟਿਆ। ਉਹਨਾਂ ਨੇ ਮੈਨੂੰ ਜ਼ਿੰਦਗੀ ਦਿੱਤੀ, ਪਰ ਕੀ ਜ਼ਿੰਦਗੀ ਕੋਈ ਵਰਦਾਨ ਹੈ? ਘੱਟੋ-ਘੱਟ ਮੇਰੇ ਲਈ ਤਾਂ ਇਹ ਇੱਕ ਬਦਕਿਸਮਤੀ ਸੀ। ਮੈਨੂੰ ਸੁੱਟ ਦੇਣ ਦੀ ਆਪਣੀ ਸ਼ਰਮਨਾਕ ਕਰਤੂਤ ਤੋਂ ਬਾਅਦ ਉਹ ਮੇਰੀ ਬਦਲੇ ਦੀ ਕਾਰਵਾਈ ਦੇ ਹੱਕਦਾਰ ਸਨ। ਜੋ ਜ਼ੁਲਮ ਉਹਨਾਂ ਨੇ ਮੇਰੇ ਉੱਤੇ ਢਾਹਿਆ ਸੀ, ਉਸ ਨਾਲੋਂ ਵਧੇਰੇ ਗ਼ੈਰ-ਇਨਸਾਨੀ, ਘਿਨਾਉਣਾ ਅਤੇ ਭਿਅੰਕਰ ਜ਼ੁਲਮ ਹੋਰ ਕੋਈ ਨਹੀਂ ਹੋ ਸਕਦਾ।
ਕਿਸੇ ਬੰਦੇ ਦੀ ਤੌਹੀਨ ਕੀਤੀ ਜਾਵੇ, ਉਹ ਜਵਾਬੀ ਕਾਰਵਾਈ ਕਰਦਾ ਹੈ। ਜਿਸਦਾ ਮਾਲ ਲੁੱਟ ਲਿਆ ਗਿਆ ਹੋਵੇ, ਉਹ ਜ਼ੋਰ-ਜ਼ਬਰਦਸਤੀ ਨਾਲ ਆਪਣਾ ਮਾਲ ਵਾਪਸ ਲੈ ਲੈਂਦਾ ਹੈ। ਜਿਸਨੂੰ ਧੋਖਾ ਦਿੱਤਾ ਜਾਵੇ, ਬੇਵਕੂਫ਼ ਬਣਾਇਆ ਜਾਵੇ ਜਾਂ ਤਸ਼ੱਦਦ ਦਾ ਨਿਸ਼ਾਨਾ ਬਣਾਇਆ ਜਾਵੇ, ਉਹ ਕਤਲ ਕਰਦਾ ਹੈ। ਜਿਸਨੂੰ ਥੱਪੜ ਲਗਾਏ ਜਾਣ, ਉਹ ਵੀ ਕਤਲ ਕਰਦਾ ਹੈ। ਜਿਸਨੂੰ ਜ਼ਲੀਲ ਕੀਤਾ ਜਾਵੇ, ਉਹ ਵੀ ਕਤਲ ਕਰਦਾ ਹੈ। ਮੈਨੂੰ ਲੁੱਟਿਆ ਗਿਆ ਹੈ, ਧੋਖਾ ਦਿੱਤਾ ਗਿਆ ਹੈ, ਮੈਨੂੰ ਤਸ਼ੱਦਦ ਦਾ ਨਿਸ਼ਾਨਾ ਬਣਾਇਆ ਗਿਆ ਹੈ, ਅਖ਼ਲਾਕੀ ਤੌਰ 'ਤੇ ਜ਼ਲੀਲ ਕੀਤਾ ਗਿਆ ਹੈ ਤੇ ਬੇਇੱਜ਼ਤ ਕੀਤਾ ਗਿਆ ਹੈ ਅਤੇ ਇਸ ਸਭ ਦਾ ਗੁੱਸਾ ਉਹਨਾਂ ਮੁਜਰਿਮਾਂ ਦੇ ਗੁੱਸੇ ਨਾਲੋਂ ਕਿਤੇ ਜ਼ਿਆਦਾ ਹੈ, ਜਿਨ੍ਹਾਂ ਦੇ ਜੁਰਮਾਂ ਨੂੰ ਤੁਸੀਂ ਮਾਫ਼ ਕਰ ਦਿੰਦੇ ਹੋ। ਮੈਂ ਸਿਰਫ਼ ਬਦਲਾ ਲਿਆ ਹੈ, ਮੈਂ ਕਤਲ ਕੀਤਾ ਹੈ, ਇਹ ਮੇਰਾ ਹੱਕ ਸੀ। ਉਹਨਾਂ ਨੇ ਜ਼ਿੱਲਤ ਅਤੇ ਖ਼ੁਆਰੀ ਦੀ ਜੋ ਜ਼ਿੰਦਗੀ ਗੁਜ਼ਾਰਨ ਉੱਤੇ ਮੈਨੂੰ ਮਜਬੂਰ ਕੀਤਾ ਸੀ, ਉਸ ਦੇ ਬਦਲੇ ਮੈਂ ਉਹਨਾਂ ਦੀ ਖ਼ੁਸ਼ੀਆਂ ਵਿੱਚ ਖਿਲਦੀ ਜ਼ਿੰਦਗੀ ਲੈ ਲਈ। ਤੁਸੀਂ ਮੈਨੂੰ ਮਾਂ ਅਤੇ ਪਿਓ ਦਾ ਕਾਤਲ ਕਹਿ ਸਕਦੇ ਹੋ। ਕੀ ਇਹ ਸੱਚ ਵਿੱਚ ਮੇਰੇ ਮਾਪੇ ਸਨ, ਜਿਨ੍ਹਾਂ ਦੇ ਲਈ ਮੈਂ ਇੱਕ ਅਸਹਿ ਬੋਝ ਸੀ, ਇੱਕ ਖ਼ੌਫ਼, ਬਦਨਾਮੀ ਦਾ ਇੱਕ ਧੱਬਾ, ਜਿਨ੍ਹਾਂ ਦੇ ਲਈ ਮੇਰਾ ਜਨਮ ਇੱਕ ਬਿਪਤਾ ਸੀ ਅਤੇ ਮੇਰੀ ਜ਼ਿੰਦਗੀ ਜ਼ਿੱਲਤ ਦਾ ਇੱਕ ਸੰਦੇਸ਼ਾ? ਲੱਜ਼ਤ ਦੇ ਇੱਕ ਪਲ ਦੀ ਤਲਾਸ਼ ਵਿੱਚ ਉਹਨਾਂ ਨੂੰ ਇੱਕ ਅਣਚਾਹੀ ਔਲਾਦ ਮਿਲ ਗਈ। ਉਹਨਾਂ ਨੇ ਆਪਣੀ ਔਲਾਦ ਨੂੰ ਦਫ਼ਨ ਕਰ ਦਿੱਤਾ। ਮੈਨੂੰ ਮੌਕਾ ਮਿਲਿਆ ਤਾਂ ਮੈਂ ਵੀ ਉਹਨਾਂ ਨਾਲ ਇਹੀ ਸਲੂਕ ਕੀਤਾ, ਹਾਲਾਂਕਿ ਅਜੇ ਕੁਝ ਹੀ ਅਰਸਾ ਪਹਿਲਾਂ ਮੇਰੇ ਦਿਲ ਵਿੱਚ ਉਹਨਾਂ ਲਈ ਪਿਆਰ ਪੈਦਾ ਹੋ ਚੱਲਿਆ ਸੀ। ਜਿਵੇਂ ਕਿ ਮੈਂ ਦੱਸ ਚੁੱਕਿਆ ਹਾਂ, ਮੇਰਾ ਬਾਪ ਪਹਿਲੀ ਵਾਰ 2 ਸਾਲ ਪਹਿਲਾਂ ਮੇਰੇ ਕੋਲ ਆਇਆ ਸੀ। ਮੈਨੂੰ ਕੋਈ ਸ਼ੱਕ ਨਹੀਂ ਹੋਇਆ ਸੀ। ਉਸਨੇ ਮੈਨੂੰ ਕੁਝ ਨਗ ਬਣਾਉਣ ਲਈ ਕਿਹਾ। ਬਾਅਦ ਵਿੱਚ ਮੈਨੂੰ ਇਲਮ ਹੋਇਆ ਕਿ ਉਸਨੇ ਭੇਤ ਰੱਖਣ ਦੀ ਕਸਮ ਚੁੱਕਦੇ ਹੋਏ ਇਲਾਕੇ ਦੇ ਪਾਦਰੀ ਕੋਲੋਂ ਮੇਰੇ ਬਾਰੇ ਜਾਣਕਾਰੀ ਹਾਸਲ ਕੀਤੀ ਸੀ। ਫਿਰ ਉਹ ਅਕਸਰ ਆਉਣ ਲੱਗ ਪਿਆ। ਉਹ ਮੈਥੋਂ ਕੰਮ ਕਰਵਾਉਂਦਾ ਅਤੇ ਚੰਗੀ ਕੀਮਤ ਅਦਾ ਕਰਦਾ। ਕਦੇ-ਕਦੇ ਉਹ ਇੱਧਰ-ਉੱਧਰ ਦੀਆਂ ਗੱਲਾਂ ਵੀ ਕਰਦਾ। ਇਸ ਦੌਰਾਨ ਮੈਨੂੰ ਉਸ ਨਾਲ ਸਨੇਹ ਜਿਹਾ ਪੈਦਾ ਹੋਣ ਲੱਗ ਪਿਆ ਸੀ। ਇਸ ਸਾਲ ਦੇ ਸ਼ੁਰੂ ਵਿੱਚ ਉਹ ਆਪਣੀ ਪਤਨੀ, ਮੇਰੀ ਮਾਂ ਨੂੰ ਆਪਣੇ ਨਾਲ ਲੈ ਕੇ ਆਇਆ। ਜਦੋਂ ਉਹ ਮੇਰੀ ਦੁਕਾਨ ਵਿੱਚ ਵੜੀ ਤਾਂ ਕਿਸੇ ਪਤਝੜ ਦੇ ਪੱਤੇ ਵਾਂਗ ਕੰਬ ਰਹੀ ਸੀ, ਜਿਵੇਂ ਉਸਨੂੰ ਕੋਈ ਮਾਨਸਿਕ ਰੋਗ ਚਿੰਬੜਿਆ ਹੋਵੇ। ਫਿਰ ਉਹ ਬੈਠ ਗਈ ਤੇ ਇੱਕ ਗਲਾਸ ਪਾਣੀ ਮੰਗਿਆ। ਉਹ ਕੁਝ ਨਹੀਂ ਬੋਲੀ, ਬੱਸ ਇੱਧਰ-ਉੱਧਰ ਮੇਰੇ ਕੰਮਾਂ ਨੂੰ ਦੇਖਦੀ ਰਹੀ ਅਤੇ ਬੇਧਿਆਨੀ ਨਾਲ ਹਾਂ ਜਾਂ ਨਾਂਹ ਵਿੱਚ ਉਸਦੇ ਸਵਾਲਾਂ ਦਾ ਜਵਾਬ ਦਿੰਦੀ ਰਹੀ। ਜਦੋਂ ਉਹ ਚਲੇ ਗਏ ਤਾਂ ਮੈਂ ਸੋਚਿਆ ਕਿ ਸ਼ਾਇਦ ਉਹ ਹਿੱਲੀ ਹੋਈ ਹੈ। ਇੱਕ ਮਹੀਨੇ ਬਾਅਦ ਉਹ ਫਿਰ ਵਾਪਸ ਆਈ, ਪਰ ਇਸ ਵਾਰ ਉਹ ਸ਼ਾਂਤ ਤੇ ਆਪਣੇ ਆਪ ਵਿੱਚ ਸੀ। ਉਸ ਦਿਨ ਉਹ ਕਾਫ਼ੀ ਦੇਰ ਠਹਿਰੀ ਤੇ ਇੱਧਰ-ਉੱਧਰ ਦੀਆਂ ਗੱਲਾਂ ਹੁੰਦੀਆਂ ਰਹੀਆਂ।
ਇਸ ਦਿਨ ਉਹਨਾਂ ਨੇ ਮੈਨੂੰ ਇੱਕ ਵੱਡਾ ਆਰਡਰ ਦਿੱਤਾ। ਇਸਦੇ ਬਾਅਦ ਉਹ ਤਿੰਨ ਵਾਰੀ ਆਈ, ਪਰ ਮੈਨੂੰ ਸ਼ੱਕ ਨਹੀਂ ਹੋਈ। ਲੇਕਿਨ ਇੱਕ ਦਿਨ ਅਚਾਨਕ ਉਹ ਮੇਰੇ ਕੋਲੋਂ ਮੇਰੀ ਜ਼ਿੰਦਗੀ, ਮੇਰੇ ਬਚਪਨ, ਮੇਰੇ ਮਾਂ-ਪਿਓ ਦੇ ਬਾਰੇ ਪੁੱਛਣ ਲੱਗੀ। ਮੈਂ ਜਵਾਬ ਦਿੱਤਾ, "ਮੈਡਮ, ਮੇਰੇ ਮਾਂ-ਪਿਓ ਉਹ ਬਦਨਸੀਬ ਸਨ ਜਿਨ੍ਹਾਂ ਨੇ ਮੈਨੂੰ ਲਾਵਾਰਿਸ ਸੁੱਟ ਦਿੱਤਾ ਸੀ।" ਇਹ ਸੁਣ ਕੇ ਉਸਨੇ ਇੱਕ ਹੱਥ ਆਪਣੇ ਦਿਲ ਉੱਤੇ ਰੱਖਿਆ ਤੇ ਬੇਹੋਸ਼ ਹੋ ਕੇ ਡਿੱਗ ਪਈ। ਮੇਰੇ ਦਿਲ ਵਿੱਚ ਪਹਿਲੀ ਗੱਲ ਇਹੀ ਆਈ ਕਿ ਇਹੀ ਮੇਰੀ ਮਾਂ ਹੈ, ਪਰ ਮੈਂ ਉਸ ਨੂੰ ਇਹ ਗੱਲ ਪਤਾ ਨਹੀਂ ਲੱਗਣ ਦਿੱਤੀ। ਮੈਂ ਅਜੇ ਹੋਰ ਪ੍ਰਮਾਣ ਚਾਹੁੰਦਾ ਸਾਂ। ਮੈਂ ਵੀ ਉਹਨਾਂ ਦੇ ਬਾਰੇ ਕੁਝ ਜਾਣਕਾਰੀ ਇਕੱਠੀ ਕਰ ਰੱਖੀ ਸੀ। ਮੈਨੂੰ ਪਤਾ ਸੀ ਕਿ ਇਹਨਾਂ ਦੋਵਾਂ ਦੀ ਸ਼ਾਦੀ ਪਿਛਲੇ ਸਾਲ ਜੁਲਾਈ ਵਿੱਚ ਹੋਈ ਸੀ ਅਤੇ ਕੀ ਮੇਰੀ ਮਾਂ 3 ਸਾਲ ਪਹਿਲਾਂ ਵਿਧਵਾ ਹੋਈ ਸੀ। ਕੁਝ ਲੋਕਾਂ ਦੇ ਮੁਤਾਬਕ ਇਹਨਾਂ ਦੋਵਾਂ ਦਾ ਇਸ਼ਕ ਮੇਰੀ ਮਾਂ ਦੇ ਪਹਿਲੇ ਪਤੀ ਦੀ ਜ਼ਿੰਦਗੀ ਦੌਰਾਨ ਹੀ ਸੀ, ਪਰ ਇਸ ਗੱਲ ਦਾ ਕਦੇ ਕੋਈ ਪ੍ਰਮਾਣ ਨਹੀਂ ਮਿਲ ਸਕਿਆ ਸੀ। ਇੱਕੋ ਪ੍ਰਮਾਣ ਮੈਂ ਸੀ, ਉਹ ਪ੍ਰਮਾਣ ਜਿਸਨੂੰ ਪਹਿਲਾਂ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਬਾਅਦ ਵਿੱਚ ਨਸ਼ਟ ਕਰਨ ਦੀ। ਮੈਂ ਉਹਨਾਂ ਵੱਲੋਂ ਕੀਤੇ ਸੰਕੇਤ ਦੀ ਉਡੀਕ ਕਰਦਾ ਰਿਹਾ। ਇੱਕ ਸ਼ਾਮ ਉਹ ਆਮ ਵਾਂਗ ਮੇਰੇ ਬਾਪ ਦੇ ਨਾਲ ਆਈ। ਇਸ ਸ਼ਾਮ ਉਹ ਅਸਾਧਾਰਨ ਤੌਰ 'ਤੇ ਕੋਮਲ-ਚਿੱਤ ਸੀ। ਸਾਰੀ ਸ਼ਾਮ ਉਸ ਦੀਆਂ ਨਿਗਾਹਾਂ ਮੇਰਾ ਚਿਹਰਾ ਫਰੋਲਦੀਆਂ ਰਹੀਆਂ, ਜਿਵੇਂ ਕੁਝ ਤਲਾਸ਼ ਕਰ ਰਹੀਆਂ ਹੋਣ। ਫਿਰ ਜਾਣ ਤੋਂ ਪਹਿਲਾਂ ਉਹ ਰੁਕੀ ਤੇ ਮੈਨੂੰ ਕਹਿਣ ਲੱਗੀ, "ਵੇਖ, ਤੂੰ ਇੱਕ ਇਮਾਨਦਾਰ ਤੇ ਮਿਹਨਤੀ ਨੌਜਵਾਨ ਹੈਂ। ਇਸ ਲਈ ਮੈਂ ਤੇਰਾ ਭਲਾ ਚਾਹੁੰਦੀ ਹਾਂ। ਯਕੀਨਨ ਕਦੇ ਨਾ ਕਦੇ ਤੂੰ ਵਿਆਹ ਕਰਵਾਉਣ ਦਾ ਫ਼ੈਸਲਾ ਕਰੇਂਗਾ। ਮੈਂ ਤੇਰੀ ਮਦਦ ਕਰਨਾ ਚਾਹੁੰਦੀ ਹਾਂ ਕਿ ਤੂੰ ਆਜ਼ਾਦੀ ਨਾਲ ਆਪਣੀ ਪਸੰਦ ਦੀ ਕੁੜੀ ਨੂੰ ਅਪਣਾ ਸਕੇਂ। ਮੇਰੀ ਆਪਣੀ ਪਹਿਲੀ ਸ਼ਾਦੀ ਮੇਰੀ ਮਰਜ਼ੀ ਦੇ ਖ਼ਿਲਾਫ਼ ਹੋਈ ਸੀ, ਇਸ ਲਈ ਮੈਨੂੰ ਪਤਾ ਹੈ ਕਿ ਇਹ ਕਿੰਨਾ ਵੱਡਾ ਦੁੱਖੜਾ ਹੁੰਦਾ ਹੈ। ਪਰ ਹੁਣ ਮੈਂ ਆਜ਼ਾਦ ਹਾਂ, ਦੌਲਤਮੰਦ, ਬੇ-ਔਲਾਦ, ਆਪਣੀ ਮਰਜ਼ੀ ਦੀ ਮਾਲਕ। ਇਹ ਲੈ, ਇਸ ਨਾਲ ਆਪਣੀ ਸ਼ਾਦੀ ਦਾ ਪ੍ਰਬੰਧ ਕਰ ਲੈਣਾ।" ਉਸਨੇ ਮੇਰੇ ਹੱਥਾਂ ਵਿੱਚ ਇੱਕ ਲਿਫ਼ਾਫ਼ਾ ਥਮਾ ਦਿੱਤਾ। ਮੈਂ ਕੁਝ ਪਲ ਉਸ ਨੂੰ ਤੱਕਦਾ ਰਿਹਾ, ਫਿਰ ਵਿੱਚ ਬੋਲਿਆ, "ਤੂੰ ਮੇਰੀ ਮਾਂ ਹੈਂ?" ਉਹ ਇਵੇਂ ਲੜਖੜਾਈ ਜਿਵੇਂ ਕਿਸੇ ਨੇ ਉਸ ਨੂੰ ਧੱਕਾ ਦਿੱਤਾ ਹੋਵੇ ਅਤੇ ਆਪਣਾ ਮੂੰਹ ਮੋੜ ਲਿਆ ਕਿ ਮੈਂ ਉਸ ਨੂੰ ਵਿਖਾਈ ਨਾ ਦੇਵਾਂ। ਉਸਦੇ ਪਤੀ ਨੇ, ਮੇਰੇ ਬਾਪ ਨੇ, ਉਸ ਨੂੰ ਮੋਢਿਆਂ ਤੋਂ ਸੰਭਾਲਿਆ ਤੇ ਚੀਕ ਕੇ ਬੋਲਿਆ, "ਤੂੰ ਪਾਗਲ ਹੈਂ ਕੀ?" ਮੈਂ ਜਵਾਬ ਦਿੱਤਾ, "ਬਿਲਕੁਲ ਨਹੀਂ। ਮੈਨੂੰ ਪਤਾ ਹੈ ਕਿ ਤੁਸੀਂ ਹੀ ਮੇਰੇ ਮਾਂ-ਬਾਪ ਹੋ। ਮੈਂ ਧੋਖਾ ਨਹੀਂ ਖਾ ਸਕਦਾ। ਅੱਜ ਇਹ ਮੰਨ ਲਓ ਤਾਂ ਮੈਂ ਇਸ ਗੱਲ ਨੂੰ ਹਮੇਸ਼ਾ ਆਪਣੇ ਸੀਨੇ ਵਿੱਚ ਲੁਕੋ ਕੇ ਰੱਖਾਂਗਾ। ਮੈਨੂੰ ਤੁਹਾਡੇ ਨਾਲ ਕੋਈ ਸ਼ਿਕਵਾ ਨਹੀਂ। ਮੈਂ ਜੋ ਹਾਂ ਉਹੀ ਰਹਾਂਗਾ, ਇੱਕ ਤਰਖਾਣ।
ਮੇਰਾ ਬਾਪ ਉਵੇਂ ਹੀ ਮੇਰੀ ਮਾਂ ਨੂੰ ਮੋਢਿਆਂ ਨਾਲ ਸਹਾਰਾ ਦੇਈ ਬੂਹੇ ਵੱਲ ਵਧਣ ਲੱਗਾ। ਮੇਰੀ ਮਾਂ ਹੁਣ ਹਿਚਕੀਆਂ ਲੈ ਕੇ ਰੋਣ ਲੱਗੀ ਸੀ। ਮੈਂ ਝਪਟ ਕੇ ਬੂਹਾ ਭੇੜ ਕੇ ਜਿੰਦਰਾ ਲਾ ਦਿੱਤਾ ਤੇ ਤਾਲੇ ਦੀ ਕੁੰਜੀ ਆਪਣੀ ਜੇਬ ਵਿੱਚ ਪਾ ਲਈ। ਫਿਰ ਮੈਂ ਆਪਣੀ ਮਾਂ ਵੱਲ ਇਸ਼ਾਰਾ ਕਰਦੇ ਹੋਏ ਕਿਹਾ, "ਇਸ ਨੂੰ ਇੱਕ ਨਜ਼ਰ ਵੇਖੋ ਤੇ ਫਿਰ ਕਹੋ ਕਿ ਇਹ ਮੇਰੀ ਮਾਂ ਨਹੀਂ।" ਇਹ ਸੁਣ ਕੇ ਉਸਦਾ ਚਿਹਰਾ ਜ਼ਰਦ ਹੋ ਗਿਆ ਅਤੇ ਉਹ ਆਪੇ ਤੋਂ ਬਾਹਰ ਹੋ ਗਿਆ। ਸ਼ਾਇਦ ਉਹ ਇਹ ਸੋਚ ਕੇ ਡਰ ਗਿਆ ਸੀ ਕਿ ਜਿਸ ਭੇਤ ਨੂੰ ਅੱਜ ਤੱਕ ਛੁਪਾ ਕੇ ਰੱਖਿਆ ਗਿਆ ਸੀ, ਉਹ ਅਚਾਨਕ ਖੁੱਲ੍ਹ ਕੇ ਸਾਰੇ ਜਹਾਨ ਦੇ ਸਾਹਮਣੇ ਆ ਜਾਵੇਗਾ ਤੇ ਇੱਕ ਪਲ ਵਿੱਚ ਉਹਨਾਂ ਦਾ ਨਾਮ, ਰੁਤਬਾ, ਇੱਜ਼ਤ ਸਭ ਖਾਕ ਵਿੱਚ ਮਿਲ ਜਾਵੇਗਾ। ਫਿਰ ਉਹ ਥਥਲਾ ਕੇ ਕਹਿਣ ਲੱਗਾ, "ਤੂੰ, ਤੂੰ ਬਦਮਾਸ਼ ਹੈਂ, ਤੂੰ ਸਾਡੇ ਤੋਂ ਦੌਲਤ ਹਥਿਆਉਣਾ ਚਾਹੁੰਦਾ ਹੈਂ। ਲਓ, ਮਦਦ ਕਰ ਲਓ ਇਹਨਾਂ ਨੀਚ ਲੋਕਾਂ ਦੀ ਤੇ ਵੇਖੋ ਸਵਾਦ।" ਇਸ ਦੌਰਾਨ ਮੇਰੀ ਮਾਂ ਬਦਹਵਾਸੀ ਵਿੱਚ ਇੱਕ ਹੀ ਵਾਕ ਦੁਹਰਾਉਂਦੀ ਜਾਂਦੀ ਸੀ, "ਚੱਲੋ ਇੱਥੋਂ, ਚਲੋ ਇੱਥੋਂ।" ਮੇਰੇ ਬਾਪ ਨੇ ਜਦੋਂ ਬੂਹੇ ਨੂੰ ਜਿੰਦਰਾ ਲੱਗਾ ਵੇਖਿਆ ਤਾਂ ਮੁੜ ਕੇ ਬੋਲਿਆ, "ਜੇਕਰ ਤੂੰ ਇਸੇ ਵਕਤ ਬੂਹਾ ਨਾ ਖੋਲ੍ਹਿਆ ਤਾਂ ਮੈਂ ਤੈਨੂੰ ਧੋਖਾਧੜੀ ਤੇ ਬਲੈਕਮੇਲ ਦੇ ਇਲਜ਼ਾਮ ਵਿੱਚ ਜੇਲ੍ਹ ਭਿਜਵਾ ਦੇਵਾਂਗਾ।" ਮੈਂ ਆਰਾਮ ਨਾਲ ਅੱਗੇ ਹੋ ਕੇ ਬੂਹਾ ਖੋਲ੍ਹ ਦਿੱਤਾ ਅਤੇ ਉਹਨਾਂ ਨੂੰ ਢਲਦੀ ਹੋਈ ਸ਼ਾਮ ਦੇ ਘੁਸਮੁਸੇ ਵਿੱਚ ਭੱਜੇ ਜਾਂਦੇ ਵੇਖਦਾ ਰਿਹਾ। ਮੈਨੂੰ ਅਚਾਨਕ ਅਹਿਸਾਸ ਹੋਇਆ ਕਿ ਮੈਂ ਅੱਜ ਫਿਰ ਇੱਕ ਵਾਰ ਫਿਰ ਯਤੀਮ ਹੋ ਗਿਆ। ਇੱਕ ਵਾਰ ਫਿਰ ਮੈਨੂੰ ਲਾਵਾਰਸ ਬਣਾ ਦਿੱਤਾ ਗਿਆ ਅਤੇ ਇੱਕ ਵਾਰ ਫਿਰ ਮੈਨੂੰ ਇਕੱਲਾ ਛੱਡ ਦਿੱਤਾ ਗਿਆ ਹੈ। ਅਸਹਿ ਦੁੱਖ, ਗੁੱਸੇ ਤੇ ਕਰਹਿਤ ਦੇ ਅਹਿਸਾਸ ਨੇ ਮੈਨੂੰ ਚਾਰੇ ਪਾਸਿਓਂ ਮੈਨੂੰ ਨਿਪੇੜਨਾ ਸ਼ੁਰੂ ਕਰ ਦਿੱਤਾ। ਮੈਨੂੰ ਆਪਣੇ ਸਾਰੇ ਸਰੀਰ ਵਿੱਚੋਂ ਇਸ ਜ਼ੁਲਮ ਦੇ ਖ਼ਿਲਾਫ਼ ਬਗਾਵਤ ਦੀਆਂ ਟੀਸਾਂ ਉੱਠਦੀਆਂ ਮਹਿਸੂਸ ਹੋਈਆਂ। ਇਸ ਜ਼ੁਲਮ, ਕਮੀਨਗੀ, ਜ਼ਿੱਲਤ ਦੇ ਅਤੇ ਆਪਣੀ ਮੁਹੱਬਤ ਨੂੰ ਧੁਤਕਾਰ ਦਿੱਤੇ ਜਾਣ ਦੇ ਖ਼ਿਲਾਫ਼। ਮੈਂ ਉਹਨਾਂ ਨੂੰ ਢਾਹ ਲੈਣ ਲਈ ਉਹਨਾਂ ਦੇ ਮਗਰ ਭੱਜ ਉੱਠਿਆ। ਮੈਨੂੰ ਪਤਾ ਸੀ ਕਿ ਸੱਤੋ ਦੇ ਰੇਲਵੇ ਸਟੇਸ਼ਨ ਨੂੰ ਜਾਣ ਲਈ ਉਹ ਸੇਨ ਦਰਿਆ ਦੇ ਨਾਲ-ਨਾਲ ਜਾਣ ਵਾਲੇ ਰਸਤੇ ਜਾ ਰਹੇ ਹੋਣਗੇ। ਛੇਤੀ ਹੀ ਮੈਂ ਉਹਨਾਂ ਨੂੰ ਜਾ ਮਿਲਿਆ। ਹੁਣ ਹਨੇਰਾ ਪੂਰੀ ਤਰ੍ਹਾਂ ਛਾ ਚੁੱਕਿਆ ਸੀ। ਮੈਂ ਚੁੱਪ-ਚਾਪ ਉਹਨਾਂ ਦੇ ਪਿੱਛੇ ਤੁਰਨ ਲੱਗਿਆ ਕਿ ਉਹ ਮੇਰੇ ਕਦਮਾਂ ਦੀ ਆਹਟ ਨਾ ਸੁਣ ਲੈਣ। ਮੇਰੀ ਮਾਂ ਅਜੇ ਤੱਕ ਹਿਚਕੀ ਰੋ ਰਹੀ ਸੀ। ਮੈਂ ਆਪਣੇ ਬਾਪ ਦੀ ਆਵਾਜ਼ ਸੁਣੀ, "ਇਹ ਸਭ ਤੇਰੀ ਗ਼ਲਤੀ ਹੈ। ਤੂੰ ਉਸ ਨੂੰ ਮਿਲਣਾ ਹੀ ਕਿਉਂ ਚਾਹੁੰਦੀ ਸੀ? ਸਾਡੇ ਮੌਜੂਦਾ ਹਾਲਾਤ ਵਿੱਚ ਤਾਂ ਇਹ ਬਹੁਤ ਮੂਰਖਤਾ ਵਾਲੀ ਗੱਲ ਹੈ। ਅਸੀਂ ਦੂਰ ਰਹਿੰਦੇ ਹੋਏ ਵੀ ਉਸ ਦੀ ਮਦਦ ਕਰ ਸਕਦੇ ਸਾਂ, ਸਾਹਮਣੇ ਆਏ ਬਿਨਾਂ। ਜਦੋਂ ਅਸੀਂ ਇਸ ਨੂੰ ਕਦੇ ਆਪਣਾ ਪੁੱਤਰ ਮੰਨ ਹੀ ਨਹੀਂ ਸਕਦੇ ਤਾਂ ਫਿਰ ਐਵੇਂ ਇਹਨਾਂ ਖ਼ਤਰਿਆਂ ਭਰੀਆਂ ਮਿਲਣੀਆਂ ਦਾ ਕੀ ਫ਼ਾਇਦਾ?" ਮੈਂ ਛਾਲ ਮਾਰ ਕੇ ਉਹਨਾਂ ਦੇ ਮੂਹਰੇ ਜਾ ਖੜ੍ਹਾ ਹੋਇਆ ਅਤੇ ਉਹਨਾਂ ਨੂੰ ਗਿੜਗਿੜਾ ਕੇ ਕਿਹਾ, "ਵੇਖਿਆ, ਤੁਸੀਂ ਮੇਰੇ ਹੀ ਮਾਂ-ਬਾਪ ਹੋ। ਤੁਸੀਂ ਇੱਕ ਵਾਰ ਤਾਂ ਮੈਨੂੰ ਛੱਡ ਚੁੱਕੇ ਹੋ, ਕੀ ਹੁਣ ਦੂਜੀ ਵਾਰ ਵੀ ਮੈਨੂੰ ਠੁਕਰਾ ਦੇਵੋਗੇ?" ਫਿਰ ਜਨਾਬੇ ਆਲਾ, ਮੇਰੇ ਮਾਂ-ਬਾਪ ਨੇ ਮੇਰੇ ਉੱਤੇ ਹੱਥ ਚੁੱਕਿਆ। ਮੈਂ ਸਹੁੰ ਖਾ ਕੇ ਕਹਿੰਦਾ ਹਾਂ, ਆਪਣੀ ਇੱਜ਼ਤ ਦੀ ਕਾਨੂੰਨ ਅਤੇ ਅਦਾਲਤ ਦੇ ਸਾਹਮਣੇ ਮੈਂ ਸਹੁੰ ਖਾਂਦਾ ਹਾਂ ਕਿ ਉਸਨੇ ਮੇਰੇ ਉੱਤੇ ਹੱਥ ਚੁੱਕਿਆ। ਜਦੋਂ ਮੈਂ ਉਸ ਦੇ ਕੋਟ ਦੇ ਕਾਲਰ ਨੂੰ ਫੜ ਲਿਆ ਤਾਂ ਉਸਨੇ ਆਪਣੀ ਜੇਬ ਵਿੱਚੋਂ ਰਿਵਾਲਵਰ ਕੱਢ ਲਿਆ। ਮੇਰੀਆਂ ਅੱਖਾਂ ਵਿੱਚ ਖ਼ੂਨ ਉਤਰ ਆਇਆ। ਫਿਰ ਮੈਨੂੰ ਕੋਈ ਸੁਰਤ ਨਹੀਂ ਮੈਂ ਕੀ ਕੀਤਾ। ਮੇਰੀ ਜੇਬ ਵਿੱਚ ਪ੍ਰਕਾਰ ਸੀ। ਮੈਂ ਇਹਦੇ ਨਾਲ ਉਸ ਉੱਤੇ ਵਾਰ 'ਤੇ ਵਾਰ ਕਰਨੇ ਸ਼ੁਰੂ ਕਰ ਦਿੱਤੇ। ਮੇਰੀ ਮਾਂ ਨੇ ਚੀਕ-ਚਿਹਾੜਾ ਸ਼ੁਰੂ ਕਰ ਦਿੱਤਾ, "ਬਚਾਓ, ਉਹ ਕਾਤਲ!" ਅਤੇ ਮੇਰੇ ਵਾਲ ਪੁੱਟਣੇ ਸ਼ੁਰੂ ਕਰ ਦਿੱਤੇ ਤਾਂ ਸ਼ਾਇਦ ਮੈਂ ਉਸ ਨੂੰ ਵੀ ਮਾਰ ਦਿੱਤਾ। ਮੈਨੂੰ ਕੁਝ ਪਤਾ ਨਹੀਂ ਮੈਂ ਉਸ ਵਕਤ ਕੀ ਕੀਤਾ ਸੀ। ਬਾਅਦ ਵਿੱਚ ਜਦੋਂ ਮੈਂ ਇਹਨਾਂ ਦੋਵਾਂ ਨੂੰ ਉੱਥੇ ਹੀ ਪਏ ਵੇਖਿਆ ਤਾਂ ਸੋਚੇ ਬਿਨਾਂ ਉਹਨਾਂ ਨੂੰ ਦਰਿਆ ਵਿੱਚ ਸੁੱਟ ਦਿੱਤਾ। ਬੱਸ ਹੁਣ ਆਪਣਾ ਫ਼ੈਸਲਾ ਸੁਣਾਓ। ਕੈਦੀ ਬੈਠ ਗਿਆ। ਇਸ ਰਹੱਸ ਉਦਘਾਟਨ ਦੇ ਬਾਅਦ ਅਦਾਲਤ ਨੇ ਅਗਲੀ ਪੇਸ਼ੀ ਪਾ ਦਿੱਤੀ, ਜੋ ਹੁਣ ਆਉਣ ਵਾਲੀ ਹੀ ਹੈ। ਜੇਕਰ ਆਪਾਂ ਜਿਊਰੀ ਦੇ ਮੈਂਬਰ ਹੁੰਦੇ ਤਾਂ ਇਸ ਮਾਪਿਆਂ ਦੇ ਘਾਤ ਦੇ ਅਪਰਾਧ ਦਾ ਕੀ ਫ਼ੈਸਲਾ ਕਰਦੇ? Thank you. Please like, share and subscribe.